ਨਹੀਂ ਸੈੱਟ ਆਉਣ ਡਿਆ ਕੰਮ ਹੈਂ? ਕੱਢ ਦੀਏ, ਕੱਢ ਦਿੰਦੇ। ਓਏ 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 ਓਏ, ਕੀ ਕਰਦਾ ਸੀ ਓਏ? ਕੀ ਕਰਦਾ ਸੀ ਮੇਰਾ ਬਾਊ, ਹੈਂ? ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਫਿਰ ਛੋਟਾ ਜਿਹਾ ਵਲੋਗ ਦੀ ਸ਼ੁਰੂਆਤ। ਸਵੇਰ ਦਾ ਟਾਈਮ, ਸਵੇਰ ਦੇ ਵੱਜ ਚੁੱਕੇ ਆ ਸਾਢੇ ਨੌ, ਪੌਣੇ ਦਸ, ਤੇ ਆਪਾਂ ਬੈਠੇ ਹਾਂ ਬਾਹਰ, ਕਿਉਂਕਿ ਬਾਹਰ ਆਪਾਂ ਬਹਿੰਦੇ ਕਿਉਂਕਿ ਅੰਦਰ ਤੁਹਾਨੂੰ ਪਤਾ ਹੀ ਧੁੱਪ ਧੱਪ ਨਹੀਂ ਆਉਂਦੀ, ਬਸ ਜ਼ਿਆਦਾ ਛੱਤਿਆ, ਤਾਂ ਕਰਕੇ ਬਾਹਰ ਸੜਕ ਤੇ ਮੰਜਾ ਡਾਹ ਦਈਦਾ ਆਪਣੇ। ਤੇ ਫਿਲਹਾਲ ਅਜੇ ਪਲਾਟ ਖਾਲੀ ਆ ਬਾਹਰਲੇ ਬੰਨੇ। ਹਾਂਜੀ, ਤੁਸੀਂ ਕੀ ਕਰਨ ਡੇ ਜੇ? ਈ ਈ ਲਾਇਆ ਜੇ, ਦੱਸੋ ਕੀ ਗੱਲ ਵਾ? ਇਹ ਇਦਾਂ ਲੰਘ ਜਾਂਦੀ ਸਾਰੀ ਦਿਹਾੜੀ, ਹੈ ਕਿ ਨਹੀਂ? ਹੈਂ, ਜਾਣਾ ਮੇਰੇ ਨਾਲ? ਜਾਣਾ ਦੁਕਾਨ ਤੇ? ਜਾਣਾ ਦੁਕਾਨ ਤੇ? ਚੱਲੀਏ ਦੁਕਾਨ ਤੇ? ਚਲੋ ਦੁਕਾਨ ਤੇ ਚੀਜ਼ੀ ਲੈ ਕੇ ਦੇਈਏ, ਚੀਜ਼ੀ ਲੈ ਕੇ ਦੇਈਏ। ਚੀਜ਼ੀ, ਚੀਜ਼ੀ ਨਹੀਂ ਲਿਆਉਣੀ? ਨਹੀਂ ਖਾਣੀ ਚੀਜ਼ੀ? ਨਹੀਂ ਜਾਣਾ? ਚੱਲ ਮਾਮੂ ਦੀ ਦੁਕਾਨ ਤੇ ਚੱਲੀਏ। ਜਾਣਾ ਮਾਮੂ ਦੀ ਦੁਕਾਨ ਤੇ? ਮਾਮੂ ਦੀ ਦੁਕਾਨ ਤੇ ਜਾਣਾ? ਚਲੋ ਚੱਲੀਏ ਮਾਮੇ ਦੀ ਦੁਕਾਨ, ਚਲੋ। ਚਲ ਆ ਤੈਨੂੰ ਮ- ਮੁਆਇਨਾ ਕਰਾ ਕੇ ਲਿਆਵਾਂ ਦੀ ਦੁਕਾਨ ਤੇ। ਚਲੋ ਆ ਜਾ, ਉੱਠ, ਚੱਲੀਏ, ਮੁਆਇਨਾ ਕਰਾ ਕੇ ਲਿਆਵਾਂ ਮੁਆਇਨਾ। ਆ ਚੱਲੀਏ। ਲੈ ਆ ਤੈਨੂੰ, ਆ ਤੈਨੂੰ ਕਾਊਂਟਰ ਤੇ ਬਹਾਲ ਕੇ ਲਿਆਵਾਂ, ਉੱਥੇ ਕਾਊਂਟਰ ਨਾਲੇ ਬੈਠੀ ਨਾਲ। ਚਲਾ ਚੱਲੀਏ, ਉੱਠ। ਨਹੀਂ ਜਾਣਾ? ਲੈ ਵੀ ਬਾਬਾ ਜੀ ਵਿਖਾਉਣ ਡੇ ਤਾਂ ਕਲਾਕਾਰੀ ਪੂਰੀ। ਬਾਬਾ, ਤੇਰੀ ਵੀਡੀਓ ਬਣਾਉਣ ਡਿਆ, ਵੇਖ ਲਾ, ਹੈ ਕਿ ਨਹੀਂ? ਲੈ ਵੀ ਬਾਬੇ ਨੇ ਅੰਦਰ ਬੈੱਡ ਬੁੱਡ ਠੋਕ ਰੱਖੇ, ਪਰ ਅਜੇ ਮਾਲ ਘੱਟ ਵਾ ਅੰਦਰ। ਜਦੋਂ ਪੂਲ ਪੂਰੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਜੇ ਮਾਲ ਅੰਦਰ ਘੱਟ ਵਾ, ਹਨਾ ਬਾਬੇ?
ਸੋਨੂ ਦੀ ਵੀ ਬਣਾ।
ਹੈਂ, ਲੈ ਵੀ ਤੇ ਆ ਸਾਡਾ ਇਹਨਾਂ ਦਾ ਭਤੀਜਾ, ਭਤੀਜਾ ਲੱਗਾ ਨਾ, ਭਤੀਜਾ ਹੀ ਹੈ ਨਾ, ਇਹਨਾਂ ਦਾ ਭਤੀਜਾ ਵਾ। ਇਹਨਾਂ ਦਾ ਭਰਾ ਇੱਕ ਬਾਹਰ ਗਿਆ। ਚੱਲ ਬਾਬਾ ਇਹਨਾਂ ਕੰਮ ਆ, ਆਪਾਂ ਨੂੰ ਹੁਣ ਚੱਲੇ ਆਪਾਂ ਦੁਕਾਨ ਵੇਖਣ।
ਅੰਦਰ ਦੇ ਵੀ ਬਣਾ ਦੇ।
ਹੈਂ, ਲੈ ਵੀ ਇੱਦਾਂ ਦੇ ਵਧੀਆ ਵਧੀਆ ਕੰਮ ਕਰਾਉਣ ਵਾਸਤੇ ਨਾ ਭਾਈ ਦੇ ਪੇਜ ਨੂੰ ਫੋਲੋ ਕਰੋ। ਤੇ ਉਹ ਜਿਹੜਾ ਪੇਜ ਇਹ ਪਾਉਣਾ ਆਪਾਂ, ਉਹ ਬਣਿਆ ਨਹੀਂਗਾ ਵੀ ਜਿਹਨੂੰ ਫੋਲੋ ਕਰਨਾ ਤੁਸੀਂ।
ਜਾਂ ਸਿੱਧਾ ਲੱਭ
ਲੈ ਵੀ ਭਾਈ ਹੁਣੇ ਆ ਗਏ। ਕੀ ਹਾਲ ਜੀ? ਠੀਕ ਠਾਕ?
ਵੀਡੀਓ ਬਣਾ ਇਹਦੀ, ਇਸ ਬੰਦੇ ਸਪੈਸ਼ਲ ਦੀ।
ਬਣਾਉਣ ਡਿਆ ਵੀਡੀਓ ਮੈਂ ਤੇ ਬੜੇ ਚਿਰ ਦੀ। ਆਂਦਾ ਚਾਹ ਚਾਹ ਕਦੋਂ ਦੀ ਕਹਿੰਦਾ ਚਾਹ ਬਣਾਉਂਦੇ, ਚਾਹ ਬਣਾਉਂਦੇ, ਮੁੜ ਕੇ ਬਸ।
ਚਾਹ ਨਹੀਂ, ਦੁੱਧ, ਤੁਹਾਨੂੰ ਦੁੱਧ ਚ ਪੱਤੀ ਪਾ ਦਿੰਦੇ ਆ, ਕੌਫੀ ਪਿਆਉਂਦੇ ਆ।
ਬਾਬਾ ਨੇ ਉਹ ਰੱਖਿਆ ਪੱਤਰ ਆ, ਕਾਹਦਾ ਵਾ?
ਕੌਫੀ ਬਣਾਉਣ ਲੱਗੇ ਆ।
ਕਾਪਰ ਦਾ? ਉਹ ਕਾਪਰ ਦਾ ਕਾਹਦਾ?
ਹਾਂਜੀ, ਕੋਪਰ ਦਾ ਸਪੈਸ਼ਲ ਗਲਾਸ ਰੱਖਿਆ ਆਪਣੇ ਵਾਸਤੇ।
ਹਾਂ,
ਹਾਂਜੀ।
ਠੰਡਾ ਜੇ ਮਨ ਮਨ ਠੰਡੇ ਵਾਸਤੇ।
ਤੇ ਗਾਹਕ ਤੇ ਗਾਹਕ ਨੂੰ
ਹਾਂ।
ਗਾਹਕ ਵਾਸਤੇ ਵੀ ਹੈਗਾ।
ਅੱਛਾ, ਚਲੋ ਵਧੀਆ, ਉਹ ਲੁਕਾ ਕੇ ਰੱਖਿਆ ਹੋਣਾ।
ਹਾਂ। ਹਾਂਜੀ।
ਇੱਥੋਂ ਲੱਗੇ ਆ ਅਮਰੂਦ ਲੈਣ, ਮੈਂ ਕਿਹਾ ਚਲੋ ਅਮਰੂਦ ਲੈ ਜਾਂਦੇ ਆ।
ਬਾਗਾਂ ਦੇ, ਇਲਾਹਾਬਾਦ ਦੇ ਪੇੜੇ, ਬੜੇ ਮਿੱਠੇ ਅਮਰੂਦ ਆ ਗਏ ਜੀ। ਆਜੋ ਮੇਰੇ ਵੀਰ ਜੀ, ਅੱਧਾ ਕਿਲੋ ਡੇਢ ਕਿਲੋ ਸੌ ਦੇ, ਡੇਢ ਕਿਲੋ ਸੌ ਦੇ, ਡੇਢ ਕਿਲੋ ਸੌ।
ਠੀਕ ਆ, ਠੀਕ ਆ, ਵਧੀਆ। ਵੀ ਬਾਬਾ ਜੀ ਦੁਕਾਨ ਤੇ ਅੱਜ ਆਏ ਆ। ਬੈੱਡ ਬੁੱਡ ਅਜੇ ਬਣਨ ਵਾਲੇ ਪਏ ਵੈਸੇ। ਜਦੋਂ ਬੈੱਡ ਬੁੱਡ ਬਾਬਾ ਜੀ ਕੋਲ ਖੜਿਆ ਕਰੋ, ਤਿਆਰੀ ਹੋਣ ਡਈ ਅਜੇ, ਤੇ ਇੱਥੋਂ ਮਟੀਰੀਅਲ ਖੜਿਆ ਕਰੋ, ਬਹੁਤ ਹੀ ਘੈਂਟ ਆ ਕੰਮ। ਤੇ ਆਹ ਬਾਬਾ ਜੀ ਨੇ ਡਾਈਨਿੰਗ ਟੇਬਲ ਬਣਾਏ ਆ, ਵੇਖੋ ਪਿਓਰ ਟਾਹਲੀ ਦੇ ਆ।
ਡਾਈਨਿੰਗ ਟੇਬਲ
ਇਹ ਮੇਰਾ ਵੀਰ ਜੇ ਕਿਨੇ ਲੈਣੇ ਹੋਣ ਤੇ ਮੈਂ ਨੰਬਰ ਮੈਂਸ਼ਨ ਕਰ ਦਾਂਗਾ ਆਖੋ। ਜੇ ਆਰਡਰ ਤੇ ਬਣਾਉਣੇ ਆ ਤੇ ਆਰਡਰ ਤੇ ਬਣ ਜਾਂਦੇ ਆ। ਮੈਂ ਵਧੀਆ ਚੀਜ਼ ਮੈਂ ਤਿਆਰ ਕੀਤੀ। ਇੱਧਰ ਬਣ ਰਹੀ ਆਪਣੀ ਚਾਹ। ਆ ਗਈ ਬਾਬਾ ਜੀ ਦੁੱਧ ਆਈ ਹੋਇਆ ਆ, ਬਣੀ ਨਾ ਗੱਲ।
ਦੁੱਧ ਦੁੱਧ
ਹਾਂਜੀ ਹਾਂਜੀ, ਤੁਸੀਂ ਪਹੁੰਚ ਗਏ ਜੀ?
ਇੰਡਕਸ਼ਨ ਬਣਾ ਲਿਆ ਨੇ ਲਿਆਂਦਾ
ਹਾਂਜੀ।
ਕੁਰਸੀਆਂ
ਲੈ
ਲੈ ਹੋ ਗਈ
ਕੁਰਸੀਆਂ ਵੀ ਕੁਰਸੀਆਂ
ਲੈ ਵੀ ਸਹੀ ਗੱਲ।
ਇੱਧਰ, ਨਹੀਂ ਤਾਂ ਮੈਂ ਧੂੰਆਂ ਹੀ ਫੂਕਣਾ ਹੀ ਆ। ਅੱਖਾਂ ਦਾ ਅੱਖਾਂ 'ਚ ਪਾਉਣਾ ਦੱਗਾ ਵਿੱਚ ਚਾਹ 'ਚ ਪਾਉਣਾ।
ਇੱਥੇ ਸ਼ੀਸ਼ਾ ਰੱਖਣਾ ਹੈ ਬਾਬਾ ਜੀ।
ਟੇਬਲ, ਹਾਂਜੀ, ਇਹ ਸ਼ੀਸ਼ੇ ਵਾਲਾ
ਉਹ ਨਹੀਂ, ਉਹ ਬਾਬਾ
ਆ ਸਾਈਡ ਟੇਬਲ ਆ ਤੇ ਪਰ ਆ ਇਹਦੀਆਂ ਕੁਰਸੀਆਂ, ਚੇਅਰ,
ਚੇਅਰ
ਉਹ ਮੈਂ ਤੈਨੂੰ ਕਹਿ ਰਿਹਾ ਉਹਦੇ ਕੋਲ ਪਿਆ ਨਾ ਏਦਾਂ ਦਾ ਛੋਟਾ ਟੇਬਲ ਉਹ ਮੁੰਡੇ ਕੋਲ ਜਿਹਦੇ ਕੋਲ ਜਿਹੜਾ ਇੱਧਰ ਪਿਆ ਹੂੰ ਹੂੰ
ਡਾਈਨਿੰਗ ਟੇਬਲ ਹੈ ਨਾ, ਟਾਹਲੀ ਦੀਆਂ, ਵਧੀਆ ਵੈਸੇ ਪਿਓਰ। ਰੈਡੀਮੇਡ ਹੀ ਹੁੰਦੀਆਂ ਬਣੀਆਂ ਵੈਸੇ, ਪਰ ਚਪਲੀਆਂ ਪਲੀਆਂ ਮਾਰ ਕੇ ਤਿਆਰ ਹੋ ਜਾਂਦਾ ਕੰਮ।
ਉਧਰ
ਆਹ ਛੋਟਾ ਵੱਡਾ ਹੀ ਹੈ ਨਾ
ਉਧਰ ਹਾਂ,
ਬਣਾ ਦੇ ਬਣਾ ਦੇ ਬਣਾ ਦੇ ਬਾਬੇ ਨੂੰ ਜੋ ਕਹਿੰਦਾ ਵੈਸੇ।
ਉਹ ਮੈਂ ਤਾਂ ਰੱਖ ਰੱਖ ਲਾਂਗਾ।
ਕੋਈ ਗੱਲ ਨਹੀਂ।
ਨਹੀਂ ਤਾਂ
ਵਧੀਆ ਖੜਾਇਆ ਕਰੋ ਇੱਥੋਂ ਬੈੱਡ ਬੁੱਡ ਵਗੈਰਾ ਆਪਣੇ ਵੀਰ ਕੋ।
ਬਸ ਹੁਣ ਤੂੰ ਦੁੱਧ ਲਿਆਣਾ ਕਰਨਾ, ਇੰਡਕਸ਼ਨ ਆ ਗਿਆ ਵਾ, ਟੈਨਸ਼ਨ ਕੋਈ ਨਹੀਂ।
ਹੂੰ ਆ ਇੱਥੇ ਰੱਖ ਬਾਬਾ, ਆਪਣੀ ਵਧੀਆ ਚੀਜ਼ ਲੈ। ਕਿੱਥੇ ਲਿਆ? ਕਿੰਨੇ ਦਾ? ਕਿੰਨੇ ਦਾ ਲਿਆ?
ਇਹ ਸੱਸ ਨੇ ਦਿੱਤਾ ਗਿਫਟ।
ਇਹ ਬਾਬਾ ਜੀ ਅਠਾਈ ਸੌ ਦਾ ਆਇਆ ਓਰੀਐਂਟ ਕੰਪਨੀ ਦਾ।
ਸੱਤ ਸੌ ਦਾ?
ਅਠਾਈ ਸੌ।
ਅਠਾਈ ਸੌ ਦਾ?
ਹਾਂਜੀ ਹਾਂਜੀ, ਇਹ ਟੱਚ ਹੈ, ਟੱਚ।
ਇਹ ਬੱਤੀ ਚੰਗੀ ਘਮਾਉਂਦਾ। ਅੱਛਾ
ਹਾਂ, ਟੱਚ ਸਕਰੀਨ,
ਚਲੋ
ਟੱਚ ਮਾਰ।
ਸਪੀਡ ਵੱਧ ਘੱਟ।
ਕਰ ਗੱਲ ਹੈਂ।
ਨਵੀਂ ਜਨਰੇਸ਼ਨ ਹੈ, ਇਹਨੂੰ ਤੇ ਐਵੇਂ ਹੀ ਅਸੀਂ ਸਮਝਦੇ ਪਏ ਆ ਵੀ ਐਵੇਂ ਢਾਊ ਮਾਊ ਹੀ ਆ। ਇਹ ਤਾਂ ਅੰਦਰ ਖਾਤੇ ਸਭ ਕੁਝ ਕਰੀ ਜਾਂਦਾ ਈ।
ਇਹ ਤਾਂ ਬਹੁਤ ਗੱਲਬਾਤ ਆ ਬਾਬਾ ਜੀ ਹੈਂ।
ਬਾਬਾ ਜੀ ਗਰੀਬ ਬੰਦੇ
ਇਹ ਬਾਬੇ ਆਲੇ ਵਾਲੇ ਦੀ ਇਹਨੇ ਗੀਠੀ ਰੱਖੀ, ਮੈਂ ਤਾਂ ਨਹੀਂ ਇਹਨੂੰ ਕਹਿੰਦਾ ਬਹੁਤਾ।
ਨਹੀਂ ਵਧੀਆ ਚੀਜ਼ ਹੈ ਵੈਸੇ ਆ, ਰੱਖਣੀ ਚਾਹੀਦੀ ਵੈਸੇ ਹਨਾ।
ਨਹੀਂ, ਮੈਂ ਰੱਖਿਆ, ਮੇਰੇ ਕੋਲ ਖਰਾਬ ਹੈ ਘਰ।
ਅੱਛਾ
ਹੈ, ਗਰੀਬ ਹੈ ਪਰ ਸ਼ੌਕ ਸਾਡੇ ਉੱਚੇ ਆ।
ਨਹੀਂ, ਵਧੀਆ ਗੱਲ, ਸ਼ੌਂਕ ਹੈ।
ਨਹੀਂ ਨਹੀਂ, ਮਾਲਕ ਕਰਨ ਵਾਲਾ ਸਭ ਨੂੰ ਉੱਚੇ, ਗੱਲ ਕਾਹਦੀ ਆ।
ਉਹ ਵੇਖੋ ਬਾਬਾ ਨਾਨਕ ਬੈਠਾ।
ਬਿਲਕੁਲ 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 ਸਹੀ ਗੱਲ।
ਨੀਚੇ ਊਚ ਕਰੇ ਗੁਰੂ ਗੋਬਿੰਦ ਕਹਿੰਦੇ ਨੇ, ਸਭ ਤੇ ਮਨ ਸਾਫ਼ ਹੋਣਾ ਚਾਹੀਦਾ ਬਸ।
ਚਲੋ ਤੇ ਅੱਜ ਬਾਬਾ ਜੀ ਦੀ ਮਿਹਰ ਸਦਕਾ ਅੱਜ ਇਹਨਾਂ ਨੇ ਕੰਮ ਅੱਜ ਫਾਈਨਲ ਕਰਤਾ। ਬਹੁਤ ਧੰਨਵਾਦ ਤੁਹਾਡਾ ਅੱਜ, ਬਹੁਤ ਜ਼ਿਆਦਾ
ਕੋਈ ਗੱਲ ਨਹੀਂ ਬਾਬਾ ਜੀ, ਇਹ
ਤੇ
ਮਿਹਰਬਾਨੀ ਇਹਨਾਂ ਦੀ,
ਮਹਾਰਾਜ ਗੁਰੂ
ਉਹ
ਹੈ ਕਿ ਨਹੀਂ?
ਰਾਮਦਾਸ ਕਰਨ ਵਾਲਾ ਹੀ ਕੌਣ ਹੁੰਦੇ ਆ ਬਾਬਾ ਜੀ।
ਅਹ, ਤੇਰਾ ਨਾਂ ਕੀ ਹੈ? ਗੋਪੀ।
ਹਾਂਜੀ ਹਾਂਜੀ।
ਓਏ ਹੁਣ ਤੂੰ।
ਲੈ ਵੀ ਹਰਫਤਿਹ ਡਿਆ ਖੇਡਣ। ਹਰਫਤਿਹ ਇੱਧਰ ਮੇਰਾ ਪੁੱਤ, ਹੈਲੋ, ਇੱਧਰ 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 ਚਾਹੁੰਦੇ ਆ, ਇੱਧਰ ਆ ਜਾਓ। ਇਹ ਵੀਰੇ ਵੀ ਰੋਣ ਡਿਆ ਇਹਦੇ ਨੂੰ। ਚਲ ਵਾਕਰ ਚ ਮੈਂ ਘੁਮਾਉਂਦੇ ਇਹਨੂੰ ਕੋਠੇ ਤੇ, ਧੁੱਪ ਆ ਜੇ ਤੇ। ਹਰਫਤਿਹ ਹਾਂਜੀ, ਠੰਡ ਤੇ ਨੀ ਲੱਗਦੀ ਪੁੱਤ ਨੂੰ? ਠੰਡੀ ਤੇ ਨੀ ਲੱਗਣ ਡਈ? ਹਰ ਇੱਕ ਚੀਜ਼ ਕਹਿੰਦਾ ਮੂੰਹ 'ਚ ਹੀ ਪਾਉਣੀ ਆ ਵੇ। ਇਹਨੂੰ ਘੁਮਾਈ ਜਾਓ ਤੇ ਫਿਰ ਕਹਿੰਦਾ ਬਸ ਠੀਕ ਹੈ, ਜੇ ਰੋਕਦੀ ਫਿਰ ਰੋਣ ਡੈ ਪੈਂਦਾ।
ਪੈਰ ਵੇਖੋ, ਪੈਰ।
ਹੈਂ, ਪੈਰ ਉਹਦੇ ਹਵਾ 'ਚ ਹੀ ਉਹਦੇ ਜੀ।
ਪੈਰ।
ਹਰਫਤਿਹ ਇੱਧਰ ਇੱਧਰ ਆਵੇ, ਖਾ ਵੀ ਚੱਲਦਾ ਵੇਖੀ, ਆਵੇ ਆਵੇ।
ਹਰਫਤਿਹ, ਕੀ ਕਰਨ ਡਿਆ?
ਹੁਣ
ਉਹ ਕਰੀ ਜਾਣ ਡਿਆ ਊਂ।
ਇੰਨਾ ਵੱਲ ਵੇਖਣ ਡਿਆ ਜੇ
ਆ ਆ ਵੇਖ ਆ।
ਅੱਗੇ।
ਤਾਂ ਕਿਹੜੀਆਂ ਗੱਲਾਂ ਕਰੀ ਜਾਂਦਾ? ਆਪੇ ਬੈਠਾ ਵਿੱਚੋਂ ਕੱਢਦੀ ਤੈਨੂੰ, ਕੱਢੀ ਵਿੱਚੋਂ ਨਹੀਂ ਸੈੱਟ ਆਉਣ ਡਿਆ ਕੰਮ ਹੈਂ? ਕੱਢਦੀ ਕੱਢ ਦਿੰਦੇ। ਓਏ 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 ਓਏ, ਕੀ ਕਰਦਾ ਸੀ ਓਏ? ਕੀ ਕਰਦਾ ਸੀ ਮੇਰਾ ਬਾਊ ਹੈਂ?
ਹੁਣ ਇਹਨਾਂ ਦੀ ਡਿਊਟੀ ਲੱਗ ਗਈ ਏ। ਉਹ ਕਹਿੰਦਾ ਮੈਨੂੰ ਘੁਮਾਈ ਜਾਓ, ਤੇ ਜੇ ਰੋਕ ਦਿੰਦੇ ਆ, ਊ ਊ ਊ ਊ ਏਦਾਂ ਹੀ ਕਰੀ ਜਾਂਦਾ। ਕਿੰਨਾ ਮਸਤ ਹੋਇਆ।
ਹੱਥ ਨੀ ਠੰਡੇ ਓਏ।
ਬਸ ਇੰਨੇ ਹੂਟੇ ਲੈਣੇ ਸੀ।
ਬਸ ਕੇ ਹੁਟੇ ਹੁਣ ਠੰਡ ਵਾ।
ਹੈਂ ਹਰਫਤਿਹ, ਇੰਨੇ ਬਸ ਹੂਟੇ, ਹੋਰ ਲਓ।
ਦੋ ਮਿੰਟ ਮਨ ਹੀ ਪਰਚਾਉਣਾ ਸੀ ਤੇ ਕਿ ਮਨ ਹੀ ਪਰਚਾਉਣਾ ਸੀ ਥੋੜਾ ਦੋ ਚਾਰ ਮਿੰਟ। ਵਾਹਿਗੁਰੂ ਜੀ, ਸਤਨਾਮ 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 ਜੀ, ਵਾਹਿਗੁਰੂ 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 ਜੀ।
ਹਾਂ, ਬੂਟ ਕਿੱਡੇ ਵੱਡੇ ਪਾਏ। ਉਹ ਆਪਣਾ ਉਹਦਾ ਧਿਆਨ ਉਹਦੇ ਚ ਵਾ।
ਉਹ 'ਚ ਠੰਡ ਵਾ ਬਹੂ, ਉੱਚ ਨਹੀਂ ਬਈਦਾ ਜ਼ਿਆਦਾ, ਠੰਡ ਵਾ। ਆਹੋ, ਉਹ ਕਿਤੇ ਹੋਇਆ ਧੁੱਪ 'ਚ ਭਾਲਤਾ।
ਮੈਂ ਕੁੱਕਰ 'ਚ ਬਣਾ ਲਏ ਹੋਏ ਚੌਲ, ਨਮਕੀਨ ਚੌਲ, ਕਿਉਂਕਿ ਚਣਿਆਂ ਦੀ ਸਬਜ਼ੀ ਪਈ, ਮੈਂ ਕਿਹਾ ਚੱਲ ਚੌਲ ਬਣਾ ਲੈਂਦੇ ਆ। ਤੇ ਇੱਧਰ ਮੈਂ ਬਣਾਉਂਦੀ ਪਈ ਆ ਪਾਸਤਾ, ਉਬਾਲਦੀ ਪਈ ਪਾਸਤਾ। ਫਿਰ ਇਹ ਤੜਕਾ ਪਿਆਜ਼ ਕੱਟਿਆ ਹੋਇਆ, ਪਿਆਜ਼ ਟਮਾਟਰ, ਫਿਰ ਇਸ ਤੋਂ ਬਾਅਦ ਇਹ ਬਣਾਵਾਂਗੀ। ਚੰਗੇ ਵੇਲੇ ਮੈਂ ਕਿਚਨ 'ਚ ਆ ਗਈ ਭੱਜ ਕੇ, ਬਸ ਉਬਲਣ ਵਾਲਾ ਸੀਗਾ, ਪਾਣੀ ਦੇ ਉੱਪਰ ਆਉਣ ਵਾਲਾ ਸੀ। ਜਲਦੀ ਜਲਦੀ ਮੈਂ ਭੱਜੀ ਭੱਜੀ ਆਈ ਅੰਦਰ। ਪਹਿਲਾਂ ਮੈਂ ਅੰਦਰ ਚਾਹ ਪੀਂਦੀ ਪਈ ਸੀਗੀ।
ਹਾਂਜੀ, ਕੀ ਹੋਣ ਡਿਆ? ਮੁਆਇਨਾ ਕਰਨ ਡਿਆ, ਮੁਆਇਨਾ।
ਮੈਨੂੰ ਚੀਜ਼ਾਂ ਵਿਖਾਉਣ ਡਈ ਆ। ਮੈਂ ਕਿਹਾ ਆਹ ਵੇਖੋ, ਆਹ ਫਰਿੱਜ ਆ, ਆਹ ਰੋਟੀਆਂ ਵਾਲਾ ਡੱਬਾ ਆ, ਦੁੱਧੂ ਆ, ਆਹ ਚਣਿਆਂ ਦੀ ਸਬਜ਼ੀ, ਆਹ ਕੈਟਲ ਆ।
ਇਹ ਰੋਣ ਡਿਆ ਏ।
ਇੱਥੇ ਹਨਾ ਆਹ ਫਤਿਹ ਦੀ ਨਾ ਬੋਤਲ ਸਾਫ਼ ਕਰੀ ਦੀ ਆ। ਆ ਪਾਸਤਾ, ਗੈਸ, ਕੁੱਕਰ।
ਅੱਛਾ,
ਆ ਪਿਆਜ਼ ਟਮਾਟਰ ਕੱਟੇ।
ਇਹਨਾਂ ਰੋਈ ਜਾਣ ਡਿਆ ਇਹ, ਇਹ ਰੋਈ ਜਾਣ ਡਿਆ ਤੇ ਕਿਰਨ ਕਹਿੰਦੀ ਇਹਨੂੰ ਰਸੋਈ 'ਚ ਗੇੜਾ ਦਵਾ ਕੇ ਲਿਆਉਂਦੇ ਆ।
ਵੇਖਣਾ ਕਿੱਦਾਂ ਉਹ ਖੁਸ਼ੀ ਬੜਾ, ਖੁਸ਼ੀ ਬੜਾ, ਉਹਦਾ ਇਰਾਦਾ ਮੈਂ ਬਣਾ ਲੈਣਾ। ਵੇਖੋ ਕੀ ਪਾਸਤਾ ਆ।
ਚਲੋ ਕੋਈ ਗੱਲ ਨਹੀਂ।
ਚਾਚਾ ਫਿਲਟਰ ਵਾ।
ਹਰ ਫਤਿਹ।
ਆਹ ਦੋ ਸਿੰਕ ਆ ਤੇ ਆ ਭਾਂਡੇ ਜੂਠੇ ਪਏ ਮਾਂਜਦੇ। ਕਹਿ ਮੰਮਾ ਮੈਂ ਭਾਂਡੇ ਸਾਫ਼ ਕਰਦਾ ਵਾਂ। ਕਦੋਂ ਕਹੇਗਾ?
ਇਦਾਂ ਹੀ ਆ, ਕੀ ਕਰੇ ਵਿਚਾਰਾ।
ਫਿਰ ਕਹਿਣਾ ਮੰਮਾ ਤੁਸੀਂ ਬੈਠੋ, ਮੈਂ ਨਾ ਕੰਮ ਕਰਦਾ ਵਾਂ।
ਇਹਨੂੰ ਬਾਹਰ ਘੱਟ ਹੀ ਕੱਢੀ ਤਾਂ ਠੰਡ ਦੇ ਕਰਕੇ।
ਐ ਨਹੀਂ ਕਰਨਾ।
ਇਹ ਵੀ ਕਹਿੰਦਾ ਘੁੰਮਦਾ ਰਵਾਂ ਤੇ ਚੰਗਾ ਮੈਂ।
ਇਹ ਸਾਡੀ ਛੋਟੀ ਜਿਹੀ ਕਿਚਨ ਹੈ, ਠੀਕ ਆ।
ਹਰ ਫਤਿਹ, ਆ ਜਾ, ਚੱਲੀਏ ਆਪਾਂ ਅੰਦਰ। ਚਲ ਚੱਲੀਏ ਆਪਾਂ ਅੰਦਰ।
ਆ ਆ ਕੀ ਹੈ? ਡਰਾਇੰਗ ਰੂਮ ਇਹ ਵੀ ਤੈਨੂੰ ਦਿਖਾਤਾ।
ਚੱਲੀਏ ਅੰਦਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਅੰਦਰ ਆ ਜਾਓ। ਬਾਹਰ ਨਹੀਂ ਜ਼ਿਆਦਾ ਘੁੰਮਣਾ, ਆ ਜਾਓ। ਆ ਮੇਰਾ ਸੋਹਣਾ ਪੁੱਤ।
ਚਲੋ ਚਲੋ, ਹੁਣ ਘੁੰਮ ਲਿਆ ਨਾ, ਪਤਾ ਲੱਗ ਗਿਆ ਕਿਚਨ ਦਾ।
ਚਲੋ ਆ ਜਾਓ ਹੁਣ, ਬੈੱਡ ਤੇ ਆ ਜਾਓ।
ਕਿਚਨ ਬਾਰੇ ਤੈਨੂੰ ਤਾਂ ਦੱਸਿਆ, ਕੰਮ ਕਰਿਆ ਕਰਨਾ, ਠੀਕ ਆ।
ਲੈ ਵੀ ਇੱਧਰ ਪਾਸਤਾ ਬਣ ਕੇ ਆ ਹੋ ਚੁੱਕਾ ਰੈਡੀ। ਪਾਸਤਾ ਬਣ ਕੇ ਆ ਗਿਆ, ਆ ਜਾਓ ਫਿਰ ਛਕ ਲਓ। ਵਧੀਆ ਬਣਿਆ ਨਾ ਪਾਸਤਾ?
ਹੂੰ।
ਪਾਸਤਾ ਖਾਣਾ? ਹਾਂਜੀ, ਇੱਧਰ ਖਾਧਾ ਜਾ ਰਿਹਾ ਪਾਸਤਾ।
ਖਾ ਲਓ।
ਆਪੇ ਬਣਾ ਕੇ ਤੇ ਆਪ ਹੀ ਖਾ ਲਿਆ, ਵੇਖ ਲਓ, ਸਾਨੂੰ ਪੁੱਛਿਆ ਨਹੀਂ। ਪਰ ਮੈਂ ਖਾਂਦਾ ਨਹੀਂ, ਮੈਂ ਨਹੀਂ ਖਾਣਾ।
ਮੈਂ ਤੁਹਾਨੂੰ ਕਿਹਾ ਖਾ ਲਓ।
ਮੈਂ ਨਹੀਂ ਖਾਣਾ, ਮੈਨੂੰ ਸਹੀ ਨਹੀਂ ਲੱਗਦਾ ਇਹ।
ਮੈਨੂੰ ਪਤਾ ਮੈਗੀ ਮੈਂ ਬਣਾ ਦਿੰਦੀ, ਬਣਾਦਾ ਮੈਗੀ।
ਹੁਣ ਨਹੀਂ ਖਾਣੀ ਮੈਗੀ ਮੂਗੀ ਬਸ। ਇਹ ਸੌਂ ਦਾ ਨਾਂ ਨਹੀਂ। ਉਹ ਸੌਂ ਜਾਓ ਭਾਜੀ, ਸੌਂ ਜਾਓ ਹੁਣ। ਟਾਈਮ ਵੇਖੋ ਤੁਸੀਂ ਕਿੰਨਾ ਹੋ ਚੁੱਕਾ, ਸਾਢੇ ਗਿਆਰਾਂ ਹੋ ਚੁੱਕੇ ਆ ਉਹ ਰਾਤ ਦੇ। ਪਰ ਸਾਹਿਬ ਜੀ ਸਾਡੇ ਸੌਂ ਜਾਓ ਪੁੱਤ, ਸੌਂ ਜਾਓ ਹੁਣ। ਕਿਉਂ ਨਹੀਂ ਸੌਣਾ? ਚੋਮੋ ਨੀਂਦ ਨਹੀਂ ਆਉਣ ਡਈ। ਰੋਜ਼ ਦੋ ਢਾਈ ਦੋ ਢਾਈ ਵਜਾ ਦਿੰਦਾ ਹੁਣ ਇਹ। ਇੱਦਾਂ ਬਸ ਲੰਘ ਜਾਂਦੀ ਸਾਰੀ ਦਿਹਾੜੀ ਸਾਡੀ। ਕਿਉਂ ਕਰਨ?
ਸਹੀ ਗੱਲ ਹੈ। ਇਹ ਵੀ ਸਾਡੇ ਨਾਲ ਡਿਊਟੀ ਕਰਦਾ ਨਾ, ਇਹ ਸੌਂਦਾ ਵੇ।
ਅਸੀਂ ਇਹਦੇ ਨਾਲ ਡਿਊਟੀ ਕਰਦੇ ਹਾਂ, ਸਾਡੇ ਨਾਲ ਡਿਊਟੀ ਕਰਦਾ। ਕਿਉਂ ਬਈ? ਚੋਂ ਜੋ ਮੇਰਾ ਪੁੱਤ ਹੈ, ਚੋਂ ਜੋ ਹੁਣ ਨਾ।